Jvs time ਦੇ ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਆਏ ਦਿਨ ਅਸੀਂ ਦੇਖਦੇ ਹਾਂ ਕਿ ਨਵੀਂ ਨਵੀਂ ਓਪਨਿੰਗ ਹੋ ਰਹੀ ਆ ਹਰ ਚੀਜ਼ ਦੀ, ਵੱਖਰੀਆਂ ਵੱਖਰੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਵੈਰਾਈਟੀਆਂ ਆ ਰਹੀਆਂ ਨੇ। ਹਰ ਫੈਸਿਲਿਟੀ ਹੈ ਜਿਹੜੀ ਨਿਹਾਲ ਸਿੰਘ ਵਾਲਾ ਦੇ ਵਿੱਚ ਹੈ, ਉਹ ਖਾਣੇ ਨੂੰ ਲੈ ਕੇ ਚਾਹੇ ਸਾਡੇ ਪਹਿਨਣ ਨੂੰ ਲੈ ਕੇ। ਜੇਕਰ ਮੈਂ ਤੁਸੀਂ ਬੈਕ ਸਾਈਡ ਦੇਖ ਸਕਦੇ ਹੋ, ਮਹਿਕ-ਏ-ਪੰਜਾਬ ਨੰਗਲ ਤੋਂ ਨੌਜਵਾਨ ਗਗਨਦੀਪ, ਜਿਨ੍ਹਾਂ ਨੇ ਪਹਿਲਾਂ ਵਿਦੇਸ਼ ਦੇ ਵਿੱਚ ਕੰਮ ਕੀਤਾ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕੀਤਾ। ਕਿੰਨੇ ਤਰ੍ਹਾਂ ਦੇ ਜਿਹੜੇ ਪਰਫਿਊਮ ਇੱਥੇ ਮਿਲਦੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ। ਵੱਡੀ ਗੱਲ ਇਹ ਹੈ ਕਿ ਔਨ the spot ਇਹ ਪਰਫਿਊਮਾਂ ਤਿਆਰ ਕਰਕੇ ਦਿੰਦੇ ਨੇ। ਜਿਹੜੇ ਵੀ ਨੌਜਵਾਨ ਪਰਫਿਊਮ ਦੇ ਸ਼ੌਕੀਨ ਨੇ ਤਾਂ ਉਹ ਇੱਥੇ ਆ ਕੇ ਵਿਜ਼ਿਟ ਕਰਕੇ ਇਹਨਾਂ ਤੋਂ ਖਰੀਦ ਸਕਦੇ ਆ ਤੇ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਗਗਨ ਜੀ, ਸਭ ਤੋਂ ਪਹਿਲਾਂ Jvs time channel ਵੱਲੋਂ ਤੁਹਾਡੇ ਨਵੇਂ ਕਾਰੋਬਾਰ ਲਈ ਬਹੁਤ ਬਹੁਤ ਮੁਬਾਰਕ।
ਮੁਬਾਰਕਾਂ ਜੀ ਤੁਹਾਨੂੰ, ਮਿਹਰਬਾਨੀ ਤੁਹਾਡੀ। ਇੱਕ ਤਾਂ ਜੀ ਇਹ ਆਪਣੀ ਯੂਨੀਕ ਜਿਹੀ ਚੀਜ਼ ਆ, ਜਿਹਨੂੰ ਕਹਿ ਦਈਏ ਵੀ ਹਰ ਬੰਦੇ ਦੀ ਜ਼ਰੂਰਤ ਵੀ ਆ ਇਹ, ਤੇ ਇੱਕ ਆਪ ਨੂੰ ਵੀ ਸ਼ੌਂਕ ਹੁੰਦਾ ਥੋੜ੍ਹਾ ਪਰਫਿਊਮ ਦਾ ਜਾਂ ਕਿੱਦਾਂ ਹੈ ਨਾ, ਬਸ ਇਸ ਤੋਂ ਥਿੰਕਿੰਗ ਆ ਗਈ ਕਿ ਆਪਾਂ ਖੁਦ ਦਾ ਇਹ ਆਪਣਾ ਕੰਮ ਸਟਾਰਟ ਕਰ ਲਈਏ। ਆਪਣੇ ਕੋਲੇ ਇਸ ਵਕਤ ਪੰਜਾਹ ਪਲੱਸ ਅਵੇਲੇਬਲ ਆ ਫਰੈਗਰੈਂਸਸ, ਤੇ ਆਪਣੇ ਕੋਲ ਇਹਦੇ ਵਿੱਚ ਅਤਰ, ਊਦ, ਪਰਫਿਊਮ, ਹਰ ਤਰ੍ਹਾਂ ਦੀ ਕੁਆਲਿਟੀ, ਹਰ ਤਰ੍ਹਾਂ ਦਾ ਪ੍ਰੋਡਕਟ, ਹਰ ਤਰ੍ਹਾਂ ਦਾ ਬ੍ਰਾਂਡ ਟੌਪ ਦਾ ਇਸ ਵਕਤ ਅਵੇਲੇਬਲ ਆ। ਜਿਹੜੇ ਆਪਣੇ ਕੋਲੇ ਅਤਰ ਆ, ਊਦ ਆ, ਕੋਈ ਵੀ ਆ, ਆਪਾਂ ਲਾਈਵ ਉਸ ਨੂੰ ਪਰਫਿਊਮ ਦੇ ਵਿੱਚ ਕਨਵਰਟ ਕਰ ਸਕਦੇ ਹਾਂ, ਜਿਸ ਨੂੰ ਜਿੰਨੀ ਜ਼ਰੂਰਤ ਆ। ਮੰਨ ਲਓ ਆਪਣੇ ਕੋਲ ਤੀਹ ਐਮ ਐਲ ਤੋਂ ਪਰਫਿਊਮ ਸਟਾਰਟ ਆ, ਤੀਹ ਐਮ ਐਲ, ਪੰਜਾਹ, ਸੌ ਐਮ ਐਲ, ਉਸ ਦੇ ਅਕੋਰਡਿੰਗ ਆਪਾਂ ਪਰਫਿਊਮ ਤਿਆਰ ਕਰਕੇ ਦਿਖਾ ਦਿੰਦੇ ਹਾਂ। ਨਹੀਂ ਸਰ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਗਾ, ਕਿਉਂਕਿ ਇਹ ਅਲਕੋਹਲ ਫ੍ਰੀ ਜਾਂ ਕੈਮੀਕਲ ਫ੍ਰੀ ਪ੍ਰੋਡਕਟ ਆ। ਆਪਣੇ ਕੋਲੇ ਕਿਸੇ ਕਿਸਮ ਦੀ ਆਪਾਂ ਨੂੰ ਬੋਡੀ ਤੇ ਕੋਈ ਇਸ ਨਾਲ ਅਲਰਜੀ ਨਹੀਂ ਹੁੰਦੀ, ਨਾ ਕੋਈ ਇਹਦੇ ਵਿੱਚ ਸਿੰਥੈਟਿਕ ਯੂਸ ਹੁੰਦਾ। ਕੋਈ ਵੀ ਫਰੈਗਨੈਂਸ ਹੁੰਦੀ ਹੈ, ਜੇ ਤਾਂ ਉਸ ਦੇ ਵਿੱਚ ਕੈਮੀਕਲ ਦੀ ਮਾਤਰਾ ਜ਼ਿਆਦਾ ਹੈ, ਉਹਦੇ ਕਰਕੇ ਆਪਣਾ ਸਿਰ ਫੜਿਆ ਜਾਂਦਾ, ਬਟ ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ, ਨੈਚੁਰਲੀ ਕੁਦਰਤੀ ਸਰੋਤ ਨਾਲ ਤਿਆਰ ਕੀਤੇ ਹੋਏ ਆ। ਇਸ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਕਿ ਸਿਰ ਦੁਖੇ ਜਾਂ ਕਿੱਦਾਂ। ਆਪਣੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਆ। ਮੰਨ ਲਓ ਜਿਵੇਂ ਆਪਾਂ ਕਿਸੇ ਵਿਆਹ ਸ਼ਾਦੀ ਫੰਕਸ਼ਨ 'ਤੇ ਜਾਂਦੇ ਹਾਂ, ਜਾਂ ਕਈ ਵਾਰੀ ਆਪਾਂ ਨਾਈਟ ਪਾਰਟੀਜ਼ 'ਤੇ ਜਾਂਦੇ ਹਾਂ, ਉਹਦੇ ਲਈ ਆਪਣੇ ਕੋਲ ਅਲੱਗ ਫਰੈਗਨੈਂਸਸ ਆ। ਕਈ ਵਾਰੀ ਇੱਦਾਂ ਹੁੰਦਾ ਵੀ ਡੇ ਦੀ ਫਰੈਗਨੈਂਸ ਆਪਾਂ ਹੋਰ ਯੂਜ਼ ਕਰਦੇ ਹਾਂ, ਨਾਈਟ ਦੇ ਲਈ ਹੋਰ ਯੂਜ਼ ਕਰਦੇ ਹਾਂ, ਉਹ ਆਪਣੇ ਕੋਲੇ ਸਪੈਸ਼ਲ ਇੱਕ ਕਿਸਮ ਨਾਲ ਹੈਗੀ ਆ। ਅਤੇ ਪਲੱਸ ਆਪਣੇ ਕੋਲੇ ਜਿਵੇਂ ਸਪੋਰਟਸ ਪਰਸਨ ਆ, ਉਹਦੇ ਲਈ ਵੀ ਆਪਣੇ ਕੋਲੇ ਵੱਖ ਵੱਖ ਫਰੈਗਨੈਂਸ ਤਿਆਰ ਆ। ਆਪਣਾ ਹੀ ਕੋਈ ਵੀ ਟੌਪ ਦਾ ਬ੍ਰਾਂਡ, ਆਪਾਂ ਨੂੰ ਪਤਾ ਕਿ ਮੋਸਟਲੀ ਐਕਸਪੈਂਸਿਸ ਆ ਸਾਰੇ, ਮਤਲਬ ਐਕਸਪੈਂਸਿਵ ਆ ਇਹ ਚੀਜ਼ਾਂ। ਆਪਾਂ ਨਾਰਮਲ ਅਫੋਰਡੇਬਲ ਪ੍ਰਾਈਸ 'ਤੇ ਇਸ ਨੂੰ ਅਵੇਲੇਬਲ ਕੀਤਾ ਹੋਇਆ ਏ। ਆਪਣਾ ਸਟਾਰਟਿੰਗ ਪ੍ਰਾਈਸ ਤਿੰਨ ਸੌ ਹੈ ਜੀ, ਤਿੰਨ ਐਮ ਐਲ ਛੋਟੀ ਪੈਕਿੰਗ, ਕੋਈ ਵੀ ਇਸ ਨੂੰ ਆਸਾਨੀ ਨਾਲ ਖਰੀਦ ਸਕਦਾ ਅਤੇ ਆਪਦੀ ਮਨਪਸੰਦ ਦਾ ਕੋਈ ਵੀ ਟੌਪ ਦਾ ਬ੍ਰਾਂਡ ਆਪਾਂ ਤੋਂ ਲੈ ਸਕਦਾ। ਮਿਨੀਮਮ ਤਿੰਨ ਸੌ ਆ, ਮੈਕਸੀਮਮ ਜਿੰਨੀ ਤੁਹਾਡੀ ਤੁਸੀਂ ਕਰ ਸਕਦੇ ਹੋ ਉਹਨੂੰ, ਜੇ ਛੇ ਐਮ ਐਲ ਲੈਣਾ ਜਾਂ ਬਾਰਾਂ ਐਮ ਐਲ ਲੈਣਾ, ਉਸ ਹਿਸਾਬ ਨਾਲ ਇਹਦੀ ਪ੍ਰਾਈਸ ਵਧੀ ਜਾਣੀ ਹੈ। ਦੋਸਤਾਂ ਮਿੱਤਰਾਂ ਨੂੰ ਇੱਕ ਇਹੀ ਰਿਕੁਐਸਟ ਆ, ਸਾਰੇ ਵੈਸੇ ਆਪਣੇ ਨੋਨ ਆ, ਇੱਕ ਵਾਰੀ ਵਿਜ਼ਿਟ ਕਰੋ। ਆਪਾਂ ਇੱਥੇ ਆਪਣਾ ਸਟੋਰ ਖੋਲ੍ਹਿਆ ਹੋਇਆ ਮਹਿਕ-ਏ-ਪੰਜਾਬ, ਜਿਸ ਦਾ ਨਾਮ ਆਪਾਂ ਰੱਖਿਆ ਏ।
ਇੱਕ ਵਾਰੀ ਵਿਜ਼ਿਟ ਕਰੋ, ਆਪਦੇ ਭਰਾ ਨੂੰ ਮੌਕਾ ਦਿਓ ਇੱਥੇ ਤੇ ਆਪਾਂ ਬੈਸਟ ਤੋਂ ਬੈਸਟ ਕੁਆਲਿਟੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਹਾਂਜੀ, ਆਪਾਂ all over India and world wide shipping ਆਪਣੇ ਕੋਲ ਅਵੇਲੇਬਲ ਆ। ਜਿਵੇਂ ਵੀ ਜਿਸ ਤਰ੍ਹਾਂ ਦਾ ਕਸਟਮਰ, ਜਿਸ ਨੂੰ ਜਿੰਨੀ ਜ਼ਰੂਰਤ ਆ, ਆਪਾਂ ਉਸ ਦੇ ਹਿਸਾਬ ਦੇ ਨਾਲ ਕਸਟਮਰ ਨਾਲ ਗੱਲ ਕਰਕੇ ਆਪਾਂ ਅਵੇਲੇਬਲ ਕਰਵਾ ਸਕਦੇ ਹਾਂ। ਐਡਰੈਸ ਆਪਣਾ ਜੀ opposite bus stand, near Bansal telecom ਤੇ ਕੰਟੈਕਟ ਨੰਬਰ ਹੈਗਾ ਇਹ ਆਪਣਾ ਅਠਾਨਵੇਂ ਇੱਕ ਪੰਤਾਲੀ ਉਣੱਤਰ ਇੱਕ ਸੌ ਚੌਂਹਠ ਤੇ ਲੋਕੇਸ਼ਨ ਆਈ ਆਪਣਾ ਸ਼ਹਿਰ ਨਿਹਾਲ ਸਿੰਘ ਵਾਲਾ।